ਗੁਰੂ ਗੋਬਿੰਦ ਸਿੰਘ ਨੇ ਬੱਚੇ ਸ਼ਹੀਦ ਕਰਾ ਲਏ, ਜੈਕਾਰੇ ਛੱਡੇ। ਸਾਡਾ ਕੀ ਆ? ਫਸਲ ਡੁੱਬੀ ਆ ਇੱਕ ਸਾਲ ਦੀ, ਵੱਧ ਤੋਂ ਵੱਧ 8 ਕਿੱਲੇ ਜ਼ਮੀਨ ਆ, 50,000 ਦਾ ਝੋਨਾ ਨਿਕਲੂ, 4 ਲੱਖ ਦੀ ਮਾਰ ਪੈ ਜੂ, ਕੋਈ ਗੱਲ ਨਹੀਂ। ਗੁਰੂ ਰਾਮਦਾਸ ਦੀ ਧਰਤੀ ਆ ਇਹ, ਜਿੰਨਾ ਮਰਜ਼ੀ ਵੈਰੀ ਚੜ੍ਹ ਕੇ ਆ ਜਾਏ, ਜਿੰਨਾ ਮਰਜ਼ੀ ਪਾਣੀ ਛੱਡ ਲੇ, ਨਹੀਂ ਮਾਰ ਸਕਦੇ, ਉਹ ਨਾ ਮਾਰੇ। ਕੋਈ ਗੱਲ ਨਹੀਂ, ਚੜ੍ਹਦੀ ਕਲਾ ਏ। ਸਾਡੇ ਗੁਰੂ ਤੇਗ ਬਹਾਦਰ ਸਾਹਿਬ ਦੇ ਵੇਲੇ ਸਿਰਾਂ ਦੇ ਮੁੱਲ ਪੈਂਦੇ ਰਹੇ, ਗੁਰੂ ਗੋਬਿੰਦ ਸਿੰਘ ਵੇਲੇ ਸਿਰਾਂ ਦੇ ਮੁੱਲ ਪੈਂਦੇ ਰਹੇ। ਅਸੀਂ ਸਿਰ ਦੇਣ ਜਾਣਦੇ ਆਂ। ਇਹਦੇ ਪੈਸੇ ਦੀ ਤੇ ਗੱਲ ਹੀ ਕੋਈ ਨਹੀਂ। ਗਾਂਹ ਮਹਾਰਾਜ ਨੇ ਕਿਰਪਾ ਕੀਤੀ, ਗਾਂਹ ਵੀ ਅਨਾਜ ਪੈਦਾ ਕਰਕੇ ਪੰਜਾਬ ਨੂੰ ਦਾਂਗੇ, ਹਿੰਦੁਸਤਾਨ ਨੂੰ ਦਾਂਗੇ, ਕੋਈ ਗੱਲ ਨਹੀਂ। ਕਿੰਨਾ ਕੁ ਆਜੂ? ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਇਹਨਾਂ ਅਗਾੜੀ ਝੁਕ ਜਾਂਗੇ। ਕੋਈ ਗੱਲ ਨਹੀਂ। ਇਹ ਆਏ ਆ, ਰਾਸ਼ਨ ਪਾਣੀ ਦਿੰਦੇ ਆ, ਅਸੀਂ ਆਹਨੇ ਸਾਡੇ ਘਰੇ ਆਓ, ਬਹਿ ਕੇ ਟੌਰ ਨਾਲ ਰੋਟੀ ਖਾਵਾਂਗੇ, ਜਿਹੜੀ ਚੀਜ਼ ਖਾਣ ਨੂੰ ਉਹ ਦਾਂਗੇ। ਪਾਣੀ ਦੀ ਲੋੜ ਹੁੰਦੀ ਆ, ਉਦੋਂ ਸਾਡੇ ਮੂੰਹੋਂ ਖੋਹੰਦੇ ਆ। ਉਦੋਂ ਉੱਥੇ ਅਸੀਂ ਆਪਣੀ ਫੋਰਸ ਲਾ ਕੇ ਸੀਐਮ ਮਾਨ ਨੇ ਡਕਾਇਆ ਪਾਣੀ, ਉਦੋਂ ਖੜਨ ਲੱਗੇ ਸੀ ਨਾ ਪਾਣੀ। ਤੁਸੀਂ ਵੀ ਉੱਥੇ ਇੰਟਰਵਿਊ ਲਈ ਹੋਊ। ਹੈਂ? ਅੱਜ ਪਾਣੀ ਅਸੀਂ ਆਹਨੇ ਆ ਬੰਨ੍ਹ ਕੇ ਲੈ ਜਾਓ, ਖੜਨ ਪਾਣੀ, ਕਿੰਨਾ ਖੜ ਸਕਦੇ।
ਹੱਥ ਦਿੱਤਾ ਨਾ,
ਏਡੀਸੀ ਦੀ ਗੱਡੀ ਨੂੰ ਹੱਥ ਦਿੱਤਾ, ਨਹੀਂ ਰੋਕੀ, ਕੋਈ ਨਹੀਂ ਰੁਕਦਾ। ਉਹ ਕੋਠੀਆਂ ਨਜ਼ਰ ਆਉਂਦੀਆਂ ਜੇ ਉੱਤੇ ਜੀ, ਜੇ ਕੈਮਰਾਮੈਨ ਨੂੰ ਕਹਿੰਦਾ ਮੈਂ ਜ਼ੂਮ ਕਰਕੇ ਵਿਖਾ।
ਕਰ ਰਿਹਾ, ਜ਼ੂਮ ਕਰ ਰਿਹਾ।
ਆਹੋ, ਉੱਥੇ ਜਾ ਕੇ ਵੇਖੋ।
ਹਾਂ। ਅੱਛਾ, ਉੱਥੇ ਜਾਣ ਦਾ ਕੋਈ ਬੇੜੀ, ਕੋਈ ਪ੍ਰਬੰਧ ਹੀ ਨਹੀਂ ਹੈ?
ਐ ਦੀ ਡਾਂਡੇ ਮਿੰਡੇ ਵੀਰ ਜੀ ਯਾਦ। ਆਹੋ।
ਤੁਹਾਡੇ ਵਾਸਤੇ ਪ੍ਰਬੰਧ ਹੈ?
ਪ੍ਰਬੰਧ ਹੈ ਜੀ। ਕੋਈ ਮੀਡੀਆ, ਕੋਈ ਪੀਟੀਸੀ ਨਿਊਜ਼, ਕੋਈ ਮੀਡੀਆ।
ਅੱਛਾ, 23 ਦੇ ਵਿੱਚ ਵੀ ਇੱਥੇ ਪਾਣੀ ਆਇਆ ਸੀਗਾ ਤੇ ਬਚਾਅ ਹੋ ਗਿਆ ਸੀ।
23 ਚ ਨਹੀਂ ਆਇਆ ਜੀ। 23 ਚ ਬਚਾਅ। 93 ਚ ਵੀ ਮਾਰਿਆ ਸਾਨੂੰ, ਪਰ ਅਸੀਂ ਬਚ ਗਏ ਹਾਂ, ਉੱਭਰ ਗਏ ਹਾਂ। ਹੁਣ ਵੀ ਉੱਭਰਾਂਗੇ, ਚੜ੍ਹਦੀ ਕਲਾ, ਕੋਈ ਗੱਲ ਨਹੀਂ। ਬਹੁਤ ਹੈ ਮਹਾਰਾਜ ਦੀ ਮਿਹਰ ਆ ਸੱਚੇ ਪਾਤਸ਼ਾਹ ਦੀ। ਗੁਰੂ ਰਾਮਦਾਸ ਦੀ ਧਰਤੀ ਆ ਇਹ, ਜਿੰਨਾ ਮਰਜ਼ੀ ਵੈਰੀ ਚੜ੍ਹ ਕੇ ਆ ਜਾਏ, ਜਿੰਨਾ ਮਰਜ਼ੀ ਪਾਣੀ ਛੱਡ ਲੇ, ਨਹੀਂ ਮਾਰ ਸਕਦੇ, ਉਹ ਨਾ ਮਾਰੇ। ਕੋਈ ਗੱਲ ਨਹੀਂ, ਚੜ੍ਹਦੀ ਕਲਾ ਏ। ਗਾਂਹ ਮਹਾਰਾਜ ਨੇ ਕਿਰਪਾ ਕੀਤੀ, ਗਾਂਹ ਵੀ ਅਨਾਜ ਪੈਦਾ ਕਰਕੇ ਪੰਜਾਬ ਨੂੰ ਦਾਂਗੇ, ਹਿੰਦੁਸਤਾਨ ਨੂੰ ਦਾਂਗੇ, ਕੋਈ ਗੱਲ ਨਹੀਂ। ਕਿੰਨਾ ਕੁ ਆਜੂ? ਕੋਈ ਗੱਲ ਹੀ ਕੋਈ ਨਹੀਂ। ਪਰ ਇਹ ਗੱਲ ਆ, ਇਹਨਾਂ ਦੀਆਂ ਪਾਲਿਸੀਆਂ ਮਾੜੀਆਂ ਸਰਕਾਰ ਦੀਆਂ। ਇਹ ਸਿਰਫ ਅਡਾਨੀ ਅੰਬਾਨੀ ਨੂੰ ਜ਼ਮੀਨਾਂ ਦੇਣ ਲਈ ਪਾਣੀ ਛੱਡਿਆ ਗਿਆ ਵੀ ਕਿਸਾਨਾਂ ਦਾ ਝੋਨਾ ਮਰ ਜੂ, ਦੁਖੀ ਹੋ ਕੇ ਕਿਸਾਨ ਵੇਚਣਗੇ। ਜਿਹੜੀ ਪਾਲਿਸੀ ਬਣਾਈ ਆ ਪਿੱਛੇ, ਗਲਤ ਬਣਾਈ, ਲਈ ਵਾਪਸ ਕਿ ਨਾ? ਝੰਡੇ ਤੇ ਡੰਡੇ ਨੇ ਵਾਪਸ ਕਰਾਈ ਪਾਲਿਸੀ। ਇਹ ਵੀ ਚੀਜ਼ ਆ ਵੀ ਸਿਰਫ ਇਹਨਾਂ ਨੂੰ ਇੱਕ ਨਾ ਪਾਣੀ ਛੱਡ ਕੇ ਮਾਰ ਦਈਏ, ਦੁਖੀ ਹੋਏ ਕਹਿਣਗੇ ਵੀ ਵੇਚ ਦਈਏ ਜ਼ਮੀਨਾਂ, ਪਰ ਨਹੀਂ, ਜ਼ਮੀਨ ਜੱਟ ਦੀ ਮਾਂ ਹੈ। ਇਹ ਨਹੀਂ
ਪਹਿਲਾਂ ਕਿਸਾਨ ਕਾਨੂੰਨ ਨਾਲ ਲੜਿਆ, ਹੁਣ ਹੜ੍ਹ ਨਾਲ ਲੜ ਰਿਹਾ।
ਹੜ੍ਹ ਨਾਲ ਲੜ ਰਿਹਾ।
ਪਰ ਹਾਰਨਾ ਨਹੀਂ ਹੈ, ਇਹਨਾਂ ਅੱਗੇ ਝੁਕਣਾ ਨਹੀਂ ਹੈ।
ਕੋਈ ਨਹੀਂ ਜੀ, ਕਿਤੇ ਵਰਕਾ ਹੀ ਨਹੀਂ ਪੈਦਾ, ਉਹ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਇਹਨਾਂ ਅਗਾੜੀ ਝੁਕ ਜਾਂਗੇ। ਕੋਈ ਗੱਲ ਨਹੀਂ। ਇਹ ਆਏ ਆ, ਰਾਸ਼ਨ ਪਾਣੀ ਦਿੰਦੇ ਆ, ਅਸੀਂ ਆਹਨੇ ਸਾਡੇ ਘਰੇ ਆਓ, ਬਹਿ ਕੇ ਟੌਰ ਨਾਲ ਰੋਟੀ ਖਾਵਾਂਗੇ, ਜਿਹੜੀ ਚੀਜ਼ ਖਾਣ ਨੂੰ ਉਹ ਦਾਂਗੇ। ਅੱਛਾ। ਆਹੋ, ਦਵਾਂਗੇ ਵਾਧੂ। ਮਹਾਰਾਜ ਦੀ ਮਿਹਰ ਆ ਸੱਚੇ ਪਾਤਸ਼ਾਹ ਦੀ, ਕੋਈ ਗੱਲ ਨਹੀਂ।
ਪਰ ਬਹੁਤ ਕਿਸਾਨ ਜਿਹੜੇ ਮਾੜੇ ਨੇ, ਚਲੋ ਇੱਥੇ ਹਰ ਕੋਈ, ਇਸ ਵਕਤ ਹਰ ਕੋਈ ਮਾੜਾ ਹੋ ਗਿਆ।
2-2 ਸਾਲ ਤੱਕ ਅਸੀਂ ਰਾਸ਼ਨ ਨਹੀਂ
ਹਾਂਜੀ।
ਇਸ ਮਾਰ ਨੇ ਤਾਂ ਮਾਰ ਹੀ ਦਿੱਤਾ ਨਾ। ਇੱਥੋਂ ਉੱਭਰਨ ਲਈ ਘੱਟੋ ਘੱਟ 4-5 ਸਾਲ ਤਾਂ ਲੱਗ ਹੀ ਜਾਣੇ ਆ।
ਮੈਂ ਨਾ ਭਾਵੇਂ 5 ਸਾਲ ਲੱਗ ਜਾਣ ਜੀ, ਸਾਡੇ ਵੀਰ NRI ਜਿਉਂਦੇ ਰਹਿਣ, ਜਿਨ੍ਹਾਂ ਨੇ ਹੁਣ ਵੀ ਐਲਾਨ ਕਰਤਾ ਹੈ, ਡਾਈ ਉਹਦੇ ਵੀ ਸਰਕਾਰ ਦੇਵੇ ਡਾਈ, ਪੈਸੇ ਬੀਜ ਦੇ ਅਸੀਂ ਦੇਵਾਂਗੇ। ਕੋਈ ਸਰਕਾਰ ਆ, 2700 ਕਿੱਲਾ ਮੇਰੇ ਪਿੰਡ ਦੀ ਜ਼ਮੀਨ ਆ, ਚਾਰ ਚੁਫੇਰੇ ਡੁੱਬੀ ਆ, ਕਿਸੇ ਨੇ ਸਾਡੇ ਲਈ ਬੀਜ ਤੇ ਡਾਈ ਨਹੀਂ ਲੈ ਕੇ ਆਉਣਾ। ਚਿੱਟੇ ਪਜਾਮੇ ਕੁੜਤੇ ਲੈ ਕੇ ਫੋਟੋਆਂ ਖਿਚਾਉਣ ਆਉਣੀਆਂ ਵੀ ਅਸੀਂ ਹੜ੍ਹਾਂ 'ਚ ਗਏ। ਸੜਕ ਤੇ ਖਲੋ ਗਿਆ, ਉਹ ਤੇ 2 ਫੁੱਟ ਪਾਣੀ 'ਚ ਮੈਂ ਖਲੋ ਜਾਂਦਾ, ਇੱਥੇ ਖਲੋ ਕੇ ਕੋਈ ਫੋਟੋ ਖਿਚਾ ਜੇ, ਜੋ ਕਹੋਗੇ ਮੈਂ ਤੁਹਾਨੂੰ ਦੇ ਆ ਵੀਰ ਜੀ ਵੇਖੋ।
ਕੈਮਰਾ ਜ਼ੂਮ ਕਰਕੇ ਜਿੰਨਾ ਮਰਜ਼ੀ।
ਕਿੰਨੇ ਕੁ ਮਿੰਟ ਖੜਦੇ ਹੁੰਦੇ ਆ? ਮੈਨੂੰ ਲੱਗਦਾ ਉਹਨਾਂ ਦੀ ਟਾਈਮਿੰਗ ਵੀ 4-5 ਮਿੰਟ ਤੋਂ ਉੱਤੇ ਨਹੀਂ।
ਮਤਲਬ ਲਾ ਲਓ, ਮੈਂ ਤੁਹਾਨੂੰ ਗੱਲ ਦੱਸਦਾ ਵੀਰ ਜੀ, ਜੇ ਕੋਈ ਮੰਤਰੀ ਆਉਂਦਾ, ਸੰਤਰੀ ਆਉਂਦਾ ਨਾ, ਉਹਦੇ ਗਨਮੈਨ ਇੱਦਾਂ ਕਰਕੇ ਖਲੋ ਜਾਂਦੇ ਆ ਸਿਰਫ ਫੋਟੋਆਂ ਖਿਚਾਉਣ ਲਈ। ਕੋਈ ਚੰਦ ਬੰਦੇ ਹੀ ਆ ਜਿਹੜੇ ਉਹਨਾਂ ਨੇ ਆਪਣੇ ਪਾਲੇ ਹੁੰਦੇ ਆ, ਉਹੋ ਹੀ ਅਗਾੜੀ ਆਉਂਦੇ ਆ। ਜਾਖੜ ਸਾਹਿਬ ਆਏ ਸੀ, ਉਹਨਾਂ ਕਿਹਾ ਸੀ ਸੈਂਟਰ ਸਰਕਾਰ ਨਾਲ ਗੱਲਬਾਤ ਕਰਾਂਗੇ। ਚਲੋ ਕਰਨਗੇ, ਜੇ ਕੋਈ ਮੱਤ ਦੇਣਗੇ ਤਾਂ ਦੱਸਾਂਗੇ ਤੁਹਾਨੂੰ ਵੀ ਆਹ ਮੱਤ ਦਿੱਤੀ ਹੈ। ਬਾਕੀ ਕੋਈ ਸਾਨੂੰ ਆਸ ਦੀ ਕਿਰਨ ਨਹੀਂ ਸਰਕਾਰ ਤੋਂ, ਕਿਸੇ ਤੋਂ ਵੀ ਜਾਪੀ।
ਇੱਥੇ ਤਾਂ ਇਹਨਾਂ ਨੂੰ ਨਾ ਅਲਰਟ ਕੀਤਾ ਗਿਆ, ਯਾਨੀ ਕਿ ਜਦੋਂ ਅਜਿਹੀ ਕੁਦਰਤੀ ਆਫਤ ਆਉਂਦੀ ਹੈ ਤਾਂ ਜਿਸ ਤਰੀਕੇ ਨਾਲ ਬਾਈ ਜੀ ਹੁਣੀ ਕਹਿ ਰਹੇ ਸੋਰਸ ਹੁੰਦੇ ਆ, ਅਸੀਂ ਵੀ ਸੋਰਸ ਤੇ ਹੀ ਕੰਮ ਕਰਦੇ ਹੁੰਦੇ ਆ ਕਿ ਕੱਲ੍ਹ ਨੂੰ ਮੀਂਹ ਪੈਣ ਵਾਲਾ, ਪਰਸੋਂ ਨੂੰ ਮੀਂਹ ਪੈਣ ਵਾਲਾ, ਤਾਂ ਖੋਲ੍ਹੇ ਜਾ ਸਕਦਾ ਸੀ, 10-10 ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਸਕਦਾ ਸੀ। ਰਾਣਾ ਇੰਦਰ ਪ੍ਰਤਾਪ ਨੇ ਵੀ ਇਹ ਗੱਲ ਕਹੀ ਸੀ ਕਿ ਜੇ ਪਾਣੀ ਛੱਡਿਆ ਜਾਂਦਾ ਅੱਜ ਤੋਂ 15-20 ਦਿਨ ਪਹਿਲਾਂ ਸਮੇਂ-ਸਮੇਂ ਸਿਰ, ਤਾਂ ਅੱਜ ਪੰਜਾਬ ਨੇ ਹੜ੍ਹਨਾ ਨਹੀਂ ਸੀ। ਪੰਜਾਬ ਦਾ ਵੱਡਾ ਲਾਸ ਹੋਇਆ, ਪੰਜਾਬ ਇਸ ਵਕਤ ਗੋਡਿਆਂ ਭਾਰ ਖੜ੍ਹਾ ਹੋ ਗਿਆ, ਇੰਨਾ ਜ਼ਿਆਦਾ ਨੁਕਸਾਨ ਹੋ ਗਿਆ, ਪਰ ਫਿਰ ਵੀ ਕਹਿੰਦੇ ਚੜ੍ਹਦੀ ਕਲਾ ਦੇ ਵਿੱਚ ਆ, ਕੋਈ ਸਟੇਟ ਦੀ ਇੱਥੇ ਮਦਦ ਨਹੀਂ ਹੈ। ਅੱਛਾ, ਬਾਕੀ ਸੂਬਿਆਂ ਦੇ ਵਿੱਚ ਅਸੀਂ ਚੱਲ ਜਾਂਦੇ ਹਾਂ ਮਦਦ ਕਰਨ, ਇੱਥੇ ਕੋਈ ਸਟੇਟ ਨਹੀਂ ਆਈ ਹੈ।
ਕੋਈ ਨਹੀਂ ਆਈ।
ਉਹਨਾਂ ਨੂੰ ਇਹ ਲੱਗਦਾ ਕਿ ਇਹ ਇਕੱਲੇ ਕਾਫੀ ਨੇ ਜਾਂ ਫਿਰ ਕੋਈ ਮਦਦ ਕਰਨਾ ਨਹੀਂ ਚਾਹੁੰਦਾ?
ਉਹਨਾਂ ਦਾ ਸਲਾਹ ਹੀ ਇਹੋ ਮਾਰਨ ਦਾ ਸਿਸਟਮ ਬਣਾਇਆ ਨਾ, ਇੱਕੋ ਹੀ ਪੰਜਾਬ ਨੂੰ ਡੋਬਦੀ ਹੈ।
ਪਰ ਇਹ ਵੀ ਗੱਲ ਹੈ, ਉਹਨਾਂ ਨੂੰ ਇਹ ਕਿ ਇਹ ਇਕੱਲੇ ਹੀ ਕਾਫੀ ਹੈ, ਇਹਨਾਂ ਨੂੰ ਕਿਸੇ ਦੀ ਮਦਦ ਦੀ ਲੋੜ ਨਹੀਂ।
ਭਾਜੀ, ਗੁਰੂ ਗੋਬਿੰਦ ਸਿੰਘ ਨੇ ਬੱਚੇ ਸ਼ਹੀਦ ਕਰਾ ਲਏ, ਜੈਕਾਰੇ ਛੱਡੇ। ਸਾਡਾ ਕੀ ਆ? ਫਸਲ ਡੁੱਬੀ ਆ 1 ਸਾਲ ਦੀ, ਵੱਧ ਤੋਂ ਵੱਧ 8 ਕਿੱਲੇ ਜ਼ਮੀਨ ਆ, 50,000 ਦਾ ਝੋਨਾ ਨਿਕਲੂ, 4 ਲੱਖ ਦੀ ਮਾਰ ਪੈ ਜੂ, ਕੋਈ ਗੱਲ ਨਹੀਂ।
ਬਾਕੀ ਮਾਲਕ ਤਾਂ
ਮਤਲਬ ਇੱਕ ਤੁਸੀਂ ਇਹ ਦੱਸੋ ਮੈਨੂੰ ਵੀ ਜੇ ਅਸੀਂ ਮਾੜਾ ਮੋਟਾ ਕੋਈ ਧਰਨਾ ਲਾਇਆ ਆ, ਕੰਗਨਾ ਰਣੌਤ ਕਹਿੰਦੀ ਇਹ ਜੀ ਅੱਤਵਾਦੀ ਆ, ਫਲਾਣ ਆ, ਅੱਤਵਾਦੀ ਆ। ਦੱਸੋ, ਅਸੀਂ ਕਿਹਦਾ ਢਿੱਡ ਨਹੀਂ ਭਰਿਆ? ਆਪਣਾ ਪਾਣੀ ਧਰਤੀ ਚੋਂ ਮੁਕਾ ਕੇ ਪੰਜਾਬ ਨੇ ਬਾਹਰਲੀਆਂ ਸਟੇਟਾਂ ਦਾ ਢਿੱਡ ਭਰਿਆ।
ਅਜੇ ਧਰਤੀ ਤੇ ਪਾਣੀ ਖੜ੍ਹਾ ਤੇ ਕੋਈ ਨਹੀਂ ਲੈ ਰਿਹਾ। ਰਾਜਸਥਾਨ ਨੇ ਵੀ ਮਨ੍ਹਾ ਕਰਤਾ।
ਰਾਜਸਥਾਨ ਵੀ ਹੱਥ ਖੜ੍ਹੇ ਕੀਤੇ ਆ। ਹੁਣੇ ਤੁਹਾਡੇ ਚੰਦ ਮਿੰਟਾਂ ਤੱਕ ਤੁਹਾਨੂੰ ਪਹਿਲੋਂ ਮੈਸੇਜ ਆਇਆ ਹੋਊਗਾ ਵੀ ਹਰਿਆਣੇ ਦੇ CM ਨੇ ਕਿਹਾ ਵੀ ਨਹੀਂ, ਸਾਡੀ ਨਹੀਂ ਵਾਹ।
ਕੱਲ੍ਹ ਨੂੰ ਕਹਿਤਾ ਸੀਗਾ।
ਹਾਂ, ਕੱਲ੍ਹ ਹੀ ਕਹਿਤਾ, ਮਤਲਬ ਕਹਿਤਾ। ਤੇ ਜਿੱਦਣ ਪਾਣੀ ਦੀ ਲੋੜ ਹੁੰਦੀ ਆ, ਉਦਣ ਸਾਡੇ ਮੂੰਹੋਂ ਖੋਹੰਦੇ ਆ। ਉਦਣ ਉੱਥੇ ਅਸੀਂ ਆਪਣੀ ਫੋਰਸ ਲਾ ਕੇ CM ਮਾਨ ਨੇ ਡਕਾਇਆ ਪਾਣੀ, ਉਦਣ ਖੜਨ ਲੱਗੇ ਸੀ ਨਾ ਪਾਣੀ। ਤੁਸੀਂ ਵੀ ਉੱਥੇ ਇੰਟਰਵਿਊ ਲਈ ਹੋਊ। ਹੈਂ, ਅੱਜ ਪਾਣੀ ਅਸੀਂ ਆਹਨੇ ਆਂ ਬੰਨ੍ਹ ਕੇ ਲੈ ਜਾਓ, ਖੜਨ ਪਾਣੀ ਕਿੰਨਾ ਖੜ ਸਕਦੇ।
ਆ ਵੇਖੋ ਵੀ ਆਹ ਕੋਈ ਰਾਵੀ ਦਰਿਆ ਇੱਥੋਂ 16 ਕਿਲੋਮੀਟਰ ਆ, ਆਹ ਰਾਵੀ ਨਾਲੋਂ ਜ਼ਿਆਦਾ ਪਾਣੀ ਵਗਦਾ, ਇੰਨਾ ਪਾਣੀ ਇਸ ਟਾਈਮ ਦਰਿਆ 'ਚ ਨਹੀਂ ਹੈਗਾ ਵਗ ਰਿਹਾ।
ਜਿੰਨਾ ਇੱਧਰ ਵਗ ਰਿਹਾ।
ਇੱਥੇ ਘੱਟੋ ਘੱਟ ਮਗਰੋਂ ਆਇਓ ਤੁਸੀਂ।
ਬਿਲਕੁਲ।
ਹਾਰ ਮਗਰੋਂ ਆਇਓ, ਤੁਹਾਨੂੰ ਫੇਰ ਪਤਾ ਲੱਗੂਗਾ ਵੀ ਕਿੰਨਾ ਹੈ। ਕਿਉਂਕਿ ਮੈਂ ਤੇ ਇੱਥੋਂ ਦਾ ਜੰਮਪਲ ਆ, ਮੈਨੂੰ ਪਤਾ ਹੈ। ਸਿਰਫ ਇਹ ਕਹੀ ਜਾਂਦੇ ਸਰਕਾਰਾਂ ਹਾਏ ਰੁੱਖ ਨਹੀਂ ਪੰਜਾਬ ਦਾ।
70 ਕਿਲੋਮੀਟਰ ਤੋਂ ਪਾਣੀ ਆਉਣ ਡਿਆ ਕਰਨਾਲ ਤੋਂ, 70 ਕਿਲੋਮੀਟਰ ਤੋਂ ਪਾਣੀ ਤੈਨੂੰ ਵਾਣ ਹੋਇਆ ਹਿਸਾਬ ਨਾਲ।
ਤੁਹਾਡੀ ਕਿੰਨੀ ਫਸਲ ਤਬਾਹ ਹੋ ਗਈ?
ਜਿੰਨੀ ਹੈ 4-5 ਕਿੱਲੇ ਤਬਾਹ ਹੋ ਗਈ, ਸਾਰਾ ਏਰੀਆ ਤਬਾਹ ਹੋ ਗਿਆ ਹਿਸਾਬ ਨਾਲ ਤੇ।
2700 ਕਿੱਲਾ ਪਿੰਡ ਦੀ ਜ਼ਮੀਨ ਆ ਜੀ, 1700 ਕਿੱਲਾ, 1700 ਕਿੱਲਾ ਪਿੰਡ ਗੁੱਜਰਪੁਰੇ ਦੀ ਜ਼ਮੀਨ ਆ ਮਾਲਕੀ। ਮਤਲਬ ਉਹਦੇ ਵਿੱਚੋਂ ਮੈਨੂੰ ਉਮੀਦ ਆ ਵੀ ਕੋਈ 1-2 ਏਕੜ ਹੀ ਬਚੂ, 1-2 ਏਕੜ ਹੀ। ਤੁਹਾਨੂੰ ਜਿੱਥੇ ਨਜ਼ਰ ਆਉਂਦਾ ਝੋਨਾ, ਤੁਸੀਂ ਇਹ
ਸਾਰੇ ਬਰਬਾਦ। ਹੁਣ ਤਾਂ ਇਹ ਸਵਾਲ ਹੀ ਨਹੀਂ ਰਹਿ ਗਿਆ ਕਰਨ ਵਾਲਾ ਕਿ ਕੀ ਤਬਾਹ ਹੋਇਆ। ਇਹ ਸਾਰਾ ਕੁਝ ਹੀ ਤਬਾਹ। ਜਿੱਥੇ ਸੜਕਾਂ ਹਾਈਵੇ ਡੁੱਬ ਗਏ ਨੇ, ਉਹਦੇ ਫਸਲਾਂ ਕੀ ਚੀਜ਼ ਆ ਫਿਰ? ਉੱਥੇ ਤਾਂ ਸਭ ਕੁਝ ਹੀ ਪਿੰਡਾਂ ਘਰਾਂ 'ਚ ਪਾਣੀ ਚਲ ਗਿਆ। ਲੋਕ ਰੋ ਰਹੇ ਨੇ, ਮਰ ਰਹੇ ਨੇ, ਕੁਰਲਾ ਰਹੇ ਨੇ, ਪਰ ਕੋਈ ਵੀ ਪੰਜਾਬ ਸਰਕਾਰ ਦਾ ਬੰਦਾ ਇਹਨਾਂ ਦੇ ਵਿਚਕਾਰ ਨਹੀਂ ਪਹੁੰਚਿਆ। ਇਹ ਲੋਕ ਤਾਂ ਵਿਚਾਰੇ ਇਮੋਸ਼ਨਲ ਨੇ, ਭਾਵੁਕ ਹੋ ਜਾਂਦੇ ਆ। ਕੋਈ ਇਹਨਾਂ ਦੇ ਵਿਚਕਾਰ 2 ਘੰਟੇ ਵੀ ਖੜੇ ਹੋ ਜਾਵੇ, ਕੋਈ ਇਹਨਾਂ ਨੂੰ ਪੈਸੇ ਦੇ ਦੇਵੇ, ਇਹਨਾਂ ਨੂੰ ਮੁਆਵਜ਼ਾ, ਇਹਨਾਂ ਦੀ ਨਾਲ ਮਦਦ ਕਰਾ ਦੇਵੇ, ਤਾਂ ਮੈਨੂੰ ਲੱਗਦਾ ਹੈ ਕਿ ਇਹ ਲੋਕ ਹੱਥਾਂ 'ਚ ਚੱਕ ਲੈਣਗੇ। ਕੈਮਰਾਮੈਨ ਜੀ।
ਵੇਖੋ ਜੀ, ਕਿਸੇ ਵੀ ਵਿਭਾਗ ਦਾ ਕੋਈ ਨੁਕਸਾਨ ਹੁੰਦਾ ਤਾਂ ਉਹਨੂੰ ਉਸੇ ਵੇਲੇ ਮੁਆਵਜ਼ਾ ਦਿੱਤਾ ਜਾਂਦਾ ਵਾ। ਅਡਾਨੀਆਂ ਦਾ ਕਹਿੰਦੇ ਵੀ ਇੰਨੇ ਸ਼ੇਅਰ ਡਾਊਨ ਹੋ ਗਏ, ਇੰਨਾ ਮੁਆਵਜ਼ਾ ਦਿੱਤਾ ਗਿਆ। ਕੀ ਇਹ ਪੰਜਾਬ ਦੀ ਸਾਰੀ ਲਿਮਟ ਨਹੀਂ ਮਾਫ ਕਰ ਸਕਦੇ? ਆਉਣ ਵਾਲੇ ਸਮੇਂ ਸਾਰਾ ਪੰਜਾਬ ਬਰਬਾਦ ਹੋ ਗਿਆ ਵਾ, ਸਾਰਾ ਕਰਜ਼ਾ ਮਾਫ ਕਰਨ, ਕਿੰਨਾ ਕਰਜ਼ਾ ਕਿਤੇ? ਕੋਈ ਏਡਾ ਵੱਡਾ ਕਰਜ਼ਾ ਨਹੀਂ ਸੈਂਟਰ ਸਰਕਾਰ ਵਾਸਤੇ, ਪਰ ਇਹਨਾਂ ਕਰਨਾ ਕੱਖ ਨਹੀਂ, ਇਹਨਾਂ ਨੇ ਮਾਰਨਾ ਸਾਨੂੰ। ਇਹਨਾਂ ਦਾ ਮਾਰਨ ਦਾ ਪਲਾਨ ਆ, ਕੋਈ ਵੱਡੀ ਗੱਲ ਨਹੀਂ। ਜਦੋਂ ਵੀ ਕੋਈ ਬਿਜ਼ਨਸ ਦਾ ਮਾੜਾ ਜਿਹਾ ਲਾਸ ਹੁੰਦਾ, ਉਹਨੂੰ ਉਸੇ ਵੇਲੇ ਹੀ ਉਹਦਾ ਜਿਹੜਾ ਵਾ ਸਾਰਾ ਕਰ ਦਿੰਦੇ ਨੇ, ਪਰ ਇਹਨਾਂ ਨੇ ਕੱਖ ਨਹੀਂ ਕਰਨਾ। ਪਰ ਫਿਰ ਵੀ ਅਸੀਂ ਚੜ੍ਹਦੀ ਕਲਾ 'ਚ ਰਹਿਣਾ ਵਾ, ਅਸੀਂ ਜੈਕਾਰੇ ਲਾਉਣੇ ਆ, ਕੋਈ ਫਰਕ ਨਹੀਂ ਪੈਂਦਾ। ਆਉਣ ਵਾਲੇ ਸਮੇਂ 'ਚ ਵੀ ਅਸੀਂ ਖੁਸ਼ ਆ ਤੇ ਹੁਣ ਵੀ ਖੁਸ਼ ਆ, ਕੋਈ ਏਡੀ ਵੱਡੀ ਗੱਲ ਨਹੀਂ ਗੀ। ਹਰ ਇੱਕ ਸ਼ੈ ਜਿਹੜੀ ਹੈ ਮਾਲਕ ਨੇ ਦੇਣੀ, ਮਾਲਕ ਨੇ ਆ, ਇਹਨਾਂ ਨਹੀਂ ਦੇਣੀ।
ਪਰ ਜਦੋਂ ਬਿਹਾਰ ਦੇ ਵਿੱਚ ਫਲੱਡ ਆਏ, ਮੋਦੀ ਦੇ ਹੈਲੀਕਾਪਟਰ ਬਿਹਾਰ ਦੇ ਅਸਮਾਨ ਤੇ ਘੁੰਮਦੇ ਰਹੇ ਨੇ।
ਪਰ ਇੱਥੇ ਕੋਈ ਨਹੀਂ ਜੀ। ਮਤਲਬ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਜੇ ਇਹਦੇ ਇਲੈਕਸ਼ਨ 27 ਦੇ ਵਿੱਚ ਸਾਡੇ ਹੜ੍ਹ ਆਇਆ, 27 ਦੇ ਇਹਨਾਂ ਮਹੀਨਿਆਂ 'ਚ ਆਇਆ ਤੇ ਫਰਵਰੀ 'ਚ ਵੋਟਾਂ, ਹੈਲੀਕਾਪਟਰ ਛੱਡ ਕੇ ਸਿਆਣੇ ਕੀ ਆਂਦੇ ਹੁਣ ਮੈਂ ਕੀ ਬੋਲਾਂ, ਉਹ ਵੀ ਕਰਨਗੇ। ਪਰ ਤੁਸੀਂ ਇਹਦੇ ਘੰਟਾ ਡੇਢ ਹੋ ਗਿਆ ਇੰਟਰਵਿਊ ਲੈਂਦਿਆਂ ਨੂੰ, ਕੋਈ ਤੁਹਾਨੂੰ ਦੀਂਹਦਾ ਹੋਵੇ, ਕੋਈ ਥੱਲੇ ਵੀ ਜਾਂਦਾ ਹੋਵੇ, ਹੈਲੀਕਾਪਟਰ ਦੀ ਤੇ ਬਹੁਤ ਹੀ ਚੀਜ਼ ਆ, ਮੈਂ ਨਾ ਚਲੋ ਘੱਟ ਆ।
ਯਾਨੀ ਕਿ ਤੁਸੀਂ ਇਹ ਕਹਿੰਦੇ ਕਿ ਹੁਣ 27 ਚ ਹੜ੍ਹ ਆਵੇ, ਫਿਰ ਦੱਸਾਂਗੇ ਇਹਨਾਂ ਨੂੰ, ਅਸੀਂ ਤਾਂ ਘਾਟਾ ਝੱਲ ਲਾਂਗੇ।
ਮੈਂ ਨਾ ਕੋਈ ਗੱਲ ਨਹੀਂ ਜੀ, ਜੇ ਪ੍ਰਮਾਤਮਾ ਚਾਹੇ 27 ਚ ਵੀ ਸਾਨੂੰ ਮਾਰ ਕੇ ਵੇਖ ਲੈਣ, ਉੱਭਰਾਂਗੇ ਜੀ। ਮਤਲਬ ਲਾ ਲਓ, ਮੀਰ ਮੰਨੂ ਹੋਇਆ, ਉਹਨੇ ਛੋਟੇ ਛੋਟੇ ਬੱਚੇ ਸਿੱਖਾਂ ਦੇ, ਪੰਜਾਬ ਦੇ ਸਿੱਖਾਂ ਦੇ ਸ਼ਹੀਦ ਕੀਤੇ। ਹੈਂ, ਸਿਆਣਿਆਂ ਕਿਹਾ ਸੀ ਵੀ ਮਤਲਬ ਲਾ ਲਓ, ਜਿੰਨਾ ਤੂੰ ਸਾਨੂੰ ਵੱਢੇਂਗਾ, ਅਸੀਂ ਓਨੇ ਦੁੱਗਣੇ ਚੌੜੇ ਹੋਵਾਂਗੇ। ਉਹ ਗੱਲ ਆ ਜੀ। ਮਤਲਬ ਲਾ ਲਓ, ਹੁਣ ਤੇ ਕੱਖ ਵੀ ਨਹੀਂ। ਸਾਡੇ ਗੁਰੂ ਤੇਗ ਬਹਾਦਰ ਸਾਹਿਬ ਦੇ ਵੇਲੇ ਸਿਰਾਂ ਦੇ ਮੁੱਲ ਪੈਂਦੇ ਰਹੇ, ਗੁਰੂ ਗੋਬਿੰਦ ਸਿੰਘ ਵੇਲੇ ਸਿਰਾਂ ਦੇ ਮੁੱਲ ਪੈਂਦੇ ਰਹੇ। ਅਸੀਂ ਸਿਰ ਦੇਣ ਜਾਣਦੇ ਆਂ। ਇਹਦੇ ਪੈਸੇ ਦੀ ਤੇ ਗੱਲ ਹੀ ਕੋਈ ਨਹੀਂ।
ਇੱਥੇ ਮੈਂ ਨਾ ਵੀ ਜਦੋਂ ਲੋੜ ਪਈ ਸੀ ਇੱਧਰ ਹਿੰਦੁਸਤਾਨ ਨੂੰ 65 ਦੀ ਜੰਗ ਵੇਲੇ, ਪਤਾ ਜੇ, 1 ਕੁਇੰਟਲ 78 ਕਿਲੋ ਸੋਨਾ ਪੰਜਾਬ ਨੇ ਪੈਦਾ ਕਰਕੇ ਦਿੱਤਾ। ਪੂਰੇ ਹਿੰਦੁਸਤਾਨ ਦੇ ਵਿੱਚੋਂ 2.5 ਕਿਲੋ ਸੋਨਾ ਪੈਦਾ ਹੋਇਆ ਸੀ। ਤੇ ਦੱਸੋ ਫਿਰ, ਜੇ ਅਸੀਂ ਉਦੋਂ ਆਪਣੇ ਉਹ ਪੰਜਾਬ ਨੂੰ ਮਾਰਨ ਵਾਸਤੇ, ਆਪਣੇ ਭਰਾ ਹੀ ਉਹ ਸਾਡੇ, ਉਹਨਾਂ ਨੂੰ ਮਾਰਨ ਵਾਸਤੇ, ਬਰੂਦ ਵਾਸਤੇ ਚਾਹੀਦਾ ਸੀ ਤੇ ਪੈਸੇ ਇਕੱਠੇ ਕਰ ਸਕਦੇ ਆ। ਹੁਣ ਅਸੀਂ ਆਪਣੇ ਭਰਾਵਾਂ ਨੂੰ ਬਚਾਉਣ ਵਾਸਤੇ ਕੀ ਨਹੀਂ ਕਰ ਸਕਦੇ?
ਅੱਛਾ, ਇਸ ਤੋਂ ਵੱਡੀ ਕੀ ਪਲੈਨਿੰਗ ਕਰ ਸਕਦੇ ਆ ਫਿਰ?
ਜੋ ਮਰਜ਼ੀ।
ਨਹੀਂ, ਤੁਹਾਨੂੰ ਕੀ ਲੱਗਦਾ ਹੈ, ਅੱਜ ਇਹ ਹੜ੍ਹ ਆ ਗਏ, ਕਾਨੂੰਨ ਲਿਆਤੇ, ਹੋਰ ਕੀ ਇਹ ਸੋਚ ਸਕਦੇ ਨੇ ਫਿਰ ਇਹ?
ਹੁਣ ਜੰਗ ਲੜਨਗੇ।
ਪੰਜਾਬ ਨਾਲ ਜੰਗ ਲੜਨਗੇ?
ਪੰਜਾਬ ਨਾਲ ਨਹੀਂ, ਹੁਣ ਪਾਕਿਸਤਾਨ ਨਾਲ ਜੰਗ ਲੜਨਗੇ, ਛੇਤੀ ਲੜਨਗੇ।
ਯਾਨੀ ਕਿ ਫਿਰ ਹੁਣ ਉਹ ਜੰਗ ਹੋਊਗੀ, ਫਿਰ ਅਸੀਂ ਨੁਕਸਾਨੇ
ਮੈਂ ਨਾ ਅੰਮ੍ਰਿਤਸਰ ਜ਼ਿਲ੍ਹੇ 'ਚ ਤੁਸੀਂ ਬੈਠੇ ਜੇ, ਅੰਮ੍ਰਿਤਸਰ ਜ਼ਿਲ੍ਹੇ ਦੀ ਧਰਤੀ ਪਵਿੱਤਰ ਧਰਤੀ ਆ, ਗੁਰੂਆਂ ਪੀਰਾਂ ਦੀ ਧਰਤੀ ਆ। 84 'ਚ ਇਹਨਾਂ ਵੇਖ ਹੀ ਲਿਆ, ਸਾਡੇ ਇੱਕੋ ਜਰਨੈਲ ਨੇ ਮੂੰਹ ਮੋੜ ਤੇ। ਉਹਨੇ ਕਿਹਾ ਸੀ ਨਾ ਵੀ ਟਰੱਕ ਭਰ ਭਰ ਭੇਜੂੰ, ਤੇ ਭੇਜੇ ਸੀ। ਜੋ ਮਰਜ਼ੀ ਕਰ ਲੈਣ, ਹੁਣ ਮੈਂ ਕਿਹੜਾ ਸ਼ਬਦ ਬੋਲਾਂ, ਉਹ ਗੱਲ ਆ, ਕੱਖ ਨਹੀਂ ਕਰ ਸਕਦੇ, ਜੋ ਮਰਜ਼ੀ ਕਰ ਲੈਣ।
ਬਿਲਕੁਲ, ਗੱਲਬਾਤ ਕੀਤੀ ਹੈ, ਚੜ੍ਹਦੀ ਕਲਾ ਦੇ ਵਿੱਚ ਨੇ। ਅਗਲੇ ਪਿੰਡਾਂ ਦੇ ਵਿੱਚ ਵੀ ਜਾਵਾਂਗੇ, ਹਾਲਾਤ ਦਿਖਾਵਾਂਗੇ ਪੰਜਾਬ ਦੇ, ਜੋ ਪੰਜਾਬ ਦੇ ਲੋਕ ਇਸ ਵਕਤ ਤੜਫ ਰਹੇ ਨੇ, ਇਹਨਾਂ ਤੱਕ ਮਦਦ ਪਹੁੰਚਾ ਦਿਓ। ਇਹਨਾਂ ਦੇ ਨਾਲ ਖੜੇ, ਹਾਲਾਂਕਿ NRI ਵੀਰ ਨੇ, ਸੰਸਥਾਵਾਂ ਨੇ, ਪਰ ਸਰਕਾਰ ਦਾ ਵੀ ਫਰਜ਼ ਹੈ, ਕਿਉਂਕਿ ਸਰਕਾਰ ਹੀ ਪਰਮਾਤਮਾ ਤੋਂ ਬਾਅਦ ਦੂਜੀ ਆਸ ਇਹਨਾਂ ਲੋਕਾਂ ਦੀ ਹੁੰਦੀ ਹੈ। ਕੈਮਰਾਮੈਨ ਜੋਬਨ ਦੇ ਨਾਲ ਪ੍ਰਿੰਸ ਨਿਆਲ।